ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਂ ਤੁਹਾਡਾ sodhi Singh Jhand farm Jhand trade ਤੋਂ। ਤੇ ਅੱਜ ਆਪਾਂ ਹੈਗੇ ਆ, ਆਹ ਥੋੜ੍ਹਾ ਜਿਹਾ ਵਿਊ ਦੇਖਿਓ ਹਵੇਲੀ ਵੱਲ ਦਾ। ਇਹ ਕਿਸੇ ਨਾ ਤੇ ਕਿਸੇ ਜੱਟ ਦਾ ਤੇ ਨਾ ਕਿਸੇ ਕੰਬੋ ਸਿੰਘ ਦਾ ਹਵੇਲੀ ਹੈ, ਇਹ ਹੈਗੀ ਆ ਪੰਡਤਾਂ ਦੀ ਹਵੇਲੀ। ਤੇ ਜਦੋਂ ਆਪਾਂ ਪੰਡਤਾਂ ਦੀ ਗੱਲ ਕਰੋਗੇ ਤੇ ਆਹ ਚੀਜ਼ ਤੁਹਾਨੂੰ ਕਦੀ ਨੋਟ ਨਹੀਂ ਹੋਣੀ ਵੀ ਪੰਡਤਾਂ ਦੀ ਹਵੇਲੀ ਦੇ ਵਿੱਚ ਵੀ ਖੇਤੀਬਾੜੀ ਦਾ ਇੰਨਾ ਸਮਾਨ ਤੇ ਇਸ ਤਰੀਕੇ ਦੀਆਂ ਮੱਝਾਂ ਤੇ ਗੰਨੇ ਦੀਆਂ ਟਰਾਲੀਆਂ। ਪੰਡਤਾਂ ਦੇ ਘਰ ਆ ਕੇ ਤੇ ਚਲੋ ਦੁੱਧ ਖੀਰ ਤਾਂ ਮਿਲਦਾ ਹੀ ਸੀਗਾ, ਉਹ ਪੰਡਤਾਂ ਨੂੰ ਚੜ੍ਹਾਵਾ ਹੁੰਦਾ ਸੀਗਾ, ਪਰ ਇਹ ਤਰੀਕੇ ਦੇ ਨਾਲ ਤੁਸੀਂ ਪੰਡਤ ਪਹਿਲੀ ਵਾਰ ਦੇਖੇ ਹੋਣਗੇ ਤੇ ਦੇਖੋਗੇ ਵੀ। ਹੁਣ ਜਿਵੇਂ ਕਿ ਆਪਾਂ ਅੱਗੇ ਤੁਰੇ ਆਉਂਦੇ ਆਂ, ਆਹ ਚੱਲਦਾ ਹੈ ਆਪਣਾ ਵੇਲਣਾ। ਤੇ ਇਹ ਆਪਣੇ ਹੈਗੇ ਪੰਡਤ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਇਹਨਾਂ ਨੂੰ ਪੰਡਤ ਜੀ ਦੇ ਨਾਂ ਨਾਲ ਹੀ ਬੁਲਾਨਾ, ਮੈਨੂੰ ਇਹਨਾਂ ਦਾ ਰੀਅਲ ਨਾਂ ਨਹੀਂ ਪਤਾ ਅਜੇ ਤੱਕ। ਮੇਲ ਸਾਡੇ ਹੋਏ ਜੀ ਜਲੰਧਰ ਸਬਜ਼ੀ ਮੰਡੀ 'ਚ। ਹਾਂਜੀ ਪੰਡਤ ਜੀ, ਤੁਸੀਂ ਆਪਣਾ ਸਭ ਤੋਂ ਪਹਿਲਾਂ ਨਾਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਿੰਡ ਭਵਾਨੀਪੁਰ, ਮੇਰਾ ਨਾਮ ਸੁਮਿਤ ਹੈ ਔਰ ਮੈਂ ਇੱਕ ਛੋਟਾ ਜਿਹਾ ਕਿਸਾਨ ਹਾਂ ਪਿੰਡ ਭਵਾਨੀਪੁਰ ਦਾ। ਇੱਕ ਨਵਾਂ ਕੰਸੈਪਟ ਸ਼ੁਰੂ ਕੀਤਾ ਜੀ, ਵੈਸੇ ਤਾਂ ਚੱਲਦਾ ਤੇ ਕਾਫੀ ਸਾਰੇ ਫਾਰਮਰਸ ਨੇ ਤਕਰੀਬਨ ਬਣਾਏ ਹੋਣਾ। ਅਸੀਂ ਇੱਕ ਕੰਸੈਪਟ ਸ਼ੁਰੂ ਕੀਤਾ ਵੀ ਗੁੜ ਬਣਾਉਣ ਦਾ, ਜਿਹੜਾ ਬਿਲਕੁਲ ਸਾਫ਼ ਸੁਥਰਾ ਸ਼ੁੱਧ ਗੁੜ, ਦੇਸੀ ਦਾ ਗੁੜ ਬਣਾ ਕੇ ਦਈਏ ਤਾਂ ਕਿ ਲੋਕਾਂ ਤੱਕ।
ਮੈਂ ਪੰਡਤ ਜੀ ਸਭ ਤੋਂ ਪਹਿਲਾਂ ਤੇ ਇੱਕ ਇੱਕ ਚੀਜ਼ ਆਹ ਦੱਸੀ ਆ ਵੀ ਤੁਸੀਂ ਪੰਡਤਾਂ ਦੀ ਹਵੇਲੀ ਦੇਖੀ ਆ ਪਹਿਲੀ ਵਾਰ ਇਦਾਂ ਦੀ, ਕਿਉਂਕਿ ਜੱਟਾਂ ਦੀ ਦੇਖੀ ਹੋਊ, ਕੰਬੋਆਂ ਦੀ ਦੇਖੀ ਹੋਊਗੀ। ਮੈਂ ਪਹਿਲੀ ਵਾਰ ਆ ਕੇ ਹੈਰਾਨ ਹੋਇਆ ਵੀ ਪੰਡਤਾਂ ਦੀ ਹਵੇਲੀ ਦੇ ਵਿੱਚ ਆਹ ਸਮਾਨ ਖੇਤੀਬਾੜੀ ਦਾ।
ਨਹੀਂ, ਇਹ ਸਾਰਾ ਕੁਝ ਆਪਣੇ ਭਰਾਵਾਂ ਦੇ ਪਿਆਰ ਸਦਕਾ ਤੇ ਜੰਮੇ ਪਲੇ ਪਿੰਡਾਂ ਦੇ ਵਿੱਚ, ਫਿਰ ਇਹਨੂੰ ਆਪਣੀ ਇੱਕ ਨੈਕਸਟ ਜਨਰੇਸ਼ਨ ਤੱਕ ਪਹੁੰਚਾਉਣਾ ਸਾਡਾ ਫਰਜ਼ ਬਣਦਾ।
ਤੇ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਧਰੋਂ ਦਿਖਾਨਾ ਆ, ਇਹ ਇਧਰੋਂ ਲਾਦੇ ਆ ਗੰਨੇ। ਤਾਂ ਹੋਰ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਤੇ ਇਹ ਚੱਲਦਾ ਪਿਆ ਆ ਵੇਲਣਾ ਉਹ, ਤੇ ਆ ਜਾਂਦੀ ਆ ਵੀਰ ਜੀ ਇੱਕ ਪਾਈਪ। ਪਾਈਪ ਤੇ ਤੁਹਾਨੂੰ ਮੈਂ ਹੁਣ ਸਿੱਧਾ ਲੈ ਕੇ ਜਾਂਦਾ ਵਾਂ ਜਿੱਥੇ ਪਾਈਪ ਚੋਂ ਰਸ ਡਿੱਗਦਾ ਆ, ਕਿਉਂਕਿ ਮੈਂ ਅੱਜ ਬਿਲਕੁਲ ਇਹਨੂੰ ਦੇਸੀ ਢੰਗ ਦੇ ਨਾਲ ਹੀ ਪੇਸ਼ ਕਰਨਾ ਆ। ਕੋਈ ਮਾਈਕ ਨਹੀਂ ਮੇਰੇ ਕੋਲ ਤੇ ਕੋਈ ਕੁਛ ਨਹੀਂ, ਬਿਲਕੁਲ ਦੇਸੀ ਤੇ ਸਿੰਪਲ ਤੇ ਸਾਦੇ। ਹੁਣ ਇਹ ਆਪਾਂ ਜਿਵੇਂ ਮੁੜ ਕੇ ਤੁਹਾਡੇ ਕੋਲ ਅੰਕਲ ਹੁਣੀ ਬੈਠੇ, ਇਹਨਾਂ ਨਾਲ ਵੀ ਗੱਲ ਕਰਾਊਂਗਾ। ਹੁਣ ਇਹ ਆਪਾਂ ਆ ਗਏ ਆ, ਆਹ ਜਿਹੜਾ ਪਾਈਪ ਆ, ਜਿਹੜਾ ਪਿੱਛੋਂ ਮੈਂ ਤੁਹਾਨੂੰ ਦਿਖਾ ਕੇ ਲਿਆਇਆ, ਉਹ ਆ ਗਿਆ ਐਸ ਕੜਾਹੇ ਦੇ ਵਿੱਚ। ਤੇ ਇਸ ਕੜਾਹੇ ਦੇ ਵਿੱਚੋਂ ਵੀਰ ਜੀ, ਜਿੱਦਾਂ ਨਾ ਪਹਿਲਾਂ ਰੋਹ ਗਰਮ ਹੁੰਦੀ ਆ ਤੇ ਪੰਡਤ ਜੀ, ਇੱਥੋਂ ਵੀ ਮੈਲ ਲਾਹੁੰਦੇ ਤੁਸੀਂ ਇੱਥੋਂ ਵੀ ਪਹਿਲਾਂ? ਵੀਰ ਜੀ, ਇਸ ਜਗ੍ਹਾ ਤੋਂ ਵੀ ਮੈਲ ਲੱਥਦੀ ਆ ਜਿਹੜੀ ਹੈਗੀ ਆ, ਤੇ ਫਿਰ ਐਸ ਪਾਈਪ ਰਾਹੀਂ ਅੱਗੇ ਐਸ ਕੜਾਹੇ 'ਚ ਆ ਜਾਂਦਾ ਜੀ। ਤੇ ਪੰਡਤ ਜੀ, ਇਹ ਦੋ ਤੋਂ ਤਿੰਨ ਤਰੀਕੇ ਹੁੰਦੇ ਆ ਮੈਲ ਲਾਹੁਣ ਦੇ।
ਹਾਂਜੀ।
ਤੁਸੀਂ ਕਿਹੜਾ ਤਰੀਕਾ ਵਰਤਿਆ ਜਾਂਦਾ?
ਅਸੀਂ ਬੇਸਿਕਲੀ ਛੋਟਾ ਜਿਹਾ ਕਨਸੈਪਟ ਹੈ ਜੀ, ਭਿੰਡੀ ਦਾ ਪਾਣੀ ਵਰਤੀਦਾ ਜ਼ਿਆਦਾ।
ਹਾਂਜੀ, ਜਿਹੜਾ ਭਿੰਡੀ ਦਾ ਪਾਣੀ।
ਪੁਰਾਣਾ ਹੀ ਚੱਲਦਾ ਆਂਦਾ, ਮੇਨ ਉਹੀ ਵਰਤੀਦਾ ਹੈ।
ਹਾਂਜੀ, ਉਹ ਜਿਹੜੇ ਬਜ਼ੁਰਗ ਸਾਡੇ ਅੱਜ ਤੋਂ ਕੋਈ 25-30 ਸਾਲ ਪਹਿਲਾਂ ਵਰਤਦੇ ਸੀਗੇ, ਫਿਰ ਉਹਦੇ ਵਿੱਚੋਂ ਉਸ ਤੋਂ ਬਾਅਦ ਮਿੱਠਾ ਸੋਡਾ ਵਗੈਰਾ
ਥੋੜ੍ਹਾ ਬਹੁਤ ਹੀ ਯੂਜ਼ ਕਰੀਦਾ ਮਿੱਠਾ ਸੋਡਾ।
ਕੈਮੀਕਲ ਵਗੈਰਾ ਹੋਰ
ਕੋਈ ਕੈਮੀਕਲ ਨਹੀਂ, ਬਿਲਕੁਲ ਸ਼ੁੱਧ। ਕੋਲ ਬੈਠ ਕੇ ਵੀ ਬਣਾ ਸਕਦੇ ਆ, ਜਿਹੜਾ ਵੀ ਬਣਾਉਣਾ ਕੋਲ ਬੈਠ ਕੇ ਬਣਾ ਸਕਦਾ, ਜਿੱਦਾਂ ਦਾ ਬਣਵਾਉਣਾ ਬਣਾ ਸਕਦੇ। ਕਿਉਂਕਿ ਮੇਨ ਫਾਰਮਿੰਗ ਦੇ ਵਿੱਚੋਂ ਜੇ ਆਪਾਂ ਫਿਰ ਵੀ ਹੇਰਾ ਫੇਰੀ ਬੇਈਮਾਨੀਆਂ ਕਰਨੀਆਂ, ਫਾਇਦਾ ਕੋਈ ਨਹੀਂ ਇਸ ਕੰਮ ਕਰਨ ਨੂੰ। ਸੋ ਇਸ ਤੇ ਕੁਆਲਿਟੀ ਤੁਹਾਡੇ ਸਾਹਮਣੇ ਬਣਦੀ ਹੈ, ਚੈੱਕ ਕਰੋ ਤੁਸੀਂ। ਬਾਕੀ ਸਾਡੇ ਸੱਜਣ ਵੀ ਹੈਗੇ, ਇਹਨਾਂ ਦਾ ਵਿਊ ਵੀ ਆਪਾਂ ਤੁਹਾਨੂੰ ਦਵਾਉਂਦੇ ਹਾਂ।
ਇੱਧਰ ਇਹ ਸਾਰਾ ਪੰਡਤਾਂ ਦੀ ਹਵੇਲੀ ਦੇ ਵਿੱਚ ਤੇ ਮੇਲਾ ਸਰਦਾਰਾਂ ਦਾ ਆ। ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਹੁਣ ਜਿਵੇਂ ਕਿ ਆਪਾਂ ਆਹ ਲੱਗਦੀਆਂ ਪਈਆਂ ਪੇਸੀਆਂ, ਗੁੜ ਦੀਆਂ ਪੇਸੀਆਂ। ਲਓ ਜੀ, ਮੈਂ ਜਿਹੜਾ ਬਚਪਨ ਦੇ ਵਿੱਚ ਮੇਰੀ ਮੋਟਰ ਤੇ ਵੇਲਣਾ ਵਗਦਾ ਸੀ, ਉਹ ਬਲਦਾਂ ਵਾਲਾ ਹੁੰਦਾ ਸੀ। ਤੇ
ਇਹ ਸਾਡੇ ਸਰਪੰਚ ਸਾਹਿਬ ਆ ਨਾਲ।
ਥੋੜ੍ਹੇ ਥੋੜ੍ਹੇ ਤਰੀਕੇ ਨਾਲ ਮੈਂ ਜਲਦਾ ਜਲਦਾ ਇਹ ਤੋਂ ਥੋੜ੍ਹਾ ਦੂਰ ਚਲੇ ਗਿਆ, ਪਰ ਅੱਜ ਵੀ ਪੰਜ ਸੱਤ ਪੱਤਾਂ ਦਾ ਮੇਰੇ ਕੋਲ ਵੀ ਹੁੰਦਾ ਆ ਗੁੜ।
ਠੀਕ ਹੈ।
ਲਓ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਮਾੜਾ ਜਿਹਾ ਇੱਧਰ ਨੂੰ ਦੇਖਿਓ, ਪੇਸੀਆਂ ਜਿੱਦਾਂ ਲਾਉਂਦੇ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਹੋਰ ਸੁਣਾਓ, ਸਿਹਤਾਂ?
ਬਹੁਤ ਵਧੀਆ ਜੀ, ਬਹੁਤ।
ਚੜ੍ਹਦੀ ਕਲਾ ਜੀ।
ਹਾਂਜੀ, ਹਾਂਜੀ।
ਤੇ ਜਿਵੇਂ ਕਿ ਤੁਸੀਂ ਇਸ ਤੇ ਗੁੜ ਦੀਆਂ ਪੇਸੀਆਂ ਲਾ ਰਹੇ ਹੋ, ਤੇ ਇਹ ਬੜੀ ਦੇਰ ਬਾਅਦ ਇਦਾਂ ਦਾ ਮਾਹੌਲ ਮੈਂ ਦੇਖਿਆ ਆ ਕਿ ਨਹੀਂ ਤੇ ਜਿੱਦਾਂ ਆਮ ਵੇਲਣੇ ਚੱਲਦੇ ਆ, ਉੱਥੇ ਉਹਨਾਂ ਦੇ ਉਹੀ ਦੋ ਚਾਰ ਕਾਰੀਗਰ ਜਿਹੜੇ ਹੁੰਦੇ ਆ ਬਣਾਉਣ ਵਾਲੇ ਤੇ ਜਾਂ ਉਹਨਾਂ ਦਾ ਜਿਹੜਾ ਸਟਾਫ ਹੁੰਦਾ ਆ, ਹੋਰ ਕਿਸੇ ਨੂੰ ਐਂਟਰੀ ਨਹੀਂ ਹੁੰਦੀ।
ਹਾਂਜੀ।
ਕਾਰੀਗਰ ਤੇ ਜੀ ਕੋਈ ਨਹੀਂ, ਆਹੀ ਆਪ ਹੀ ਬਣਾ ਰਹੇ ਜਿੱਦਾਂ।
ਇਹ
ਸਾਨੂੰ ਇਹ ਸ਼ੌਕ ਬਹੁਤ ਆ, ਭਰਾ ਨੇ ਵੇਲਣਾ ਲਾਇਆ, ਅਸੀਂ ਸ਼ੌਕ ਨਾਲ ਹੀ ਇਹਨਾਂ ਦੇ ਨਾਲ ਹੈਲਪ ਕਰਦੇ
ਜੀ। ਸ਼ੌਕੀਆ ਤੌਰ ਤੇ ਤੇ ਭਰਾ ਦੇ ਨਾਲ ਹੀ ਕਹਿੰਦੇ ਹੈਲਪ। ਠੀਕ ਆ ਜੀ।
ਕਿਉਂਕਿ ਉਹ ਆਪਣੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਤਰਲੋਕ ਸਿੰਘ ਜੀ।
ਇਹ ਹੈਗੇ ਜੀ ਭਾਰਤੀ ਕਿਸਾਨ ਯੂਨੀਅਨ ਤੋਂ ਸਰਦਾਰ ਤਰਲੋਕ ਸਿੰਘ ਜੀ, ਪਿੰਡ ਭਵਾਨੀਪੁਰ ਜੀ।
ਪਿੰਡ ਨਵਾਂ ਪਿੰਡ।
ਨਵਾਂ ਪਿੰਡ।
ਲਾਗੇ ਪਿੰਡ ਹੈ।
ਨਵਾਂ ਪਿੰਡ ਲਾਗੇ ਆ ਜੀ, ਠੀਕ ਆ ਜੀ। ਤੇ ਇਹਨਾਂ ਦਾ ਮਾੜਾ ਜਿਹਾ ਵਿਊ ਲਵਾਂਗੇ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਚਲੋ ਮੈਂ ਇਹਨਾਂ ਦੇ ਨਾਲ, ਪੰਡਤ ਜੀ ਨਾਲ, ਛੋਟੇ ਪੰਡਤ ਜੀ ਨਾਲ ਮੇਰੀ ਦੋਸਤੀ ਹੈਗੀ 4-5 ਸਾਲ ਤੋਂ, ਮੰਡੀ 'ਚ ਮਿਲਿਆ। ਅੱਜ ਤੁਸੀਂ ਆਪਣਾ ਵਿਊ ਇੱਥੇ ਦਿਓ।
ਮੈਂ ਪਿੰਡ ਮੇਰਾ ਨਵਾਂ ਪਿੰਡ ਆ। ਵਿਜੇ ਕੁਮਾਰ ਮੇਰੇ ਪੰਡਤ ਜੀ ਮੇਰੇ ਬੜੇ ਪਿਆਰੇ ਮਿੱਤਰ ਨੇ ਤੇ ਜਦੋਂ ਦਾ ਇਹਨਾਂ ਨੇ ਵੇਲਣਾ ਸ਼ੁਰੂ ਕੀਤਾ, ਲਗਭਗ ਮਹੀਨਾ ਕੁ ਹੋ ਗਿਆ, ਤੇ ਰੋਜ਼ ਹੀ ਅਸੀਂ ਇੱਥੇ ਹਾਜ਼ਰੀ ਭਰਦੇ।